ਹਾਂਜੀ ਸਰ, ਅੱਜ ਇੱਕ ਜੀਟੀ ਰੋਡ ਤੇ ਢਾਬੇ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ ਅੱਗ ਲੱਗਣ ਦਾ?
ਕਾਰਨ ਹੀ ਇੱਥੇ ਬੰਦੇ ਦਾ ਸਾਨੂੰ ਫੋਨ ਆਇਆ ਸੀ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ, ਤੇ ਸਾਨੂੰ ਇਤਲਾਹ ਦਿੱਤੀ ਗਈ ਸੀ ਕਿ ਇੱਥੇ ਜਿਹੜਾ ਢਾਬਾ ਹੈਗਾ ਜੀਟੀ ਰੋਡ ਦੇ ਉੱਤੇ, ਇਹਦੇ ਅੱਗ ਲੱਗ ਗਈ ਸਿਲੰਡਰ ਨੂੰ। ਤੇ ਅਸੀਂ ਤੁਰੰਤ ਉੱਤੇ ਆ ਕੇ ਜਦ ਦੇਖਿਆ ਤਾਂ ਕਾਫੀ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ ਹੋਇਆ ਸੀ। ਸਿਲੰਡਰ ਨੂੰ ਪੂਰੀ ਤਰ੍ਹਾਂ ਅੱਗ ਪਈ ਹੋਈ ਸੀ ਕਾਫੀ ਜ਼ਿਆਦਾ। ਹੋਰ ਵੀ ਕਾਫੀ ਇਹਨਾਂ ਦਾ ਸਮਾਨ ਜਿਹੜਾ ਨੁਕਸਾਨ ਹੋ ਗਿਆ ਕਾਫੀ ਜ਼ਿਆਦਾ।
ਤੇ ਕਿੰਨੇ ਟਾਈਮ ਤੇ ਤੁਹਾਨੂੰ ਕਾਲ ਆਈ ਸੀ ਇਹ?
ਸਾਨੂੰ ਇਹ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਆ ਗਈ ਸੀ ਕਾਲ ਇਹਨਾਂ ਦੀ, ਤੇ ਸਾਨੂੰ ਵੱਧ ਤੋਂ ਵੱਧ ਦੋ ਤਿੰਨ ਚਾਰ ਮਿੰਟ 'ਚ ਅਸੀਂ ਇੱਥੇ ਪਹੁੰਚ ਗਏ ਸੀ ਇਹਨਾਂ ਕੋਲ।
ਤੇ ਕੋਈ ਜਾਨੀ ਨੁਕਸਾਨ ਵੀ ਹੋਇਆ ਭਾਜੀ?
ਨਹੀਂ, ਇੱਦਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਹੈਗਾ, ਬਾਕੀ ਸਭ ਬਚਾਅ ਆ ਜੀ।
ਇਹ ਢਾਬਾ ਕਿੱਥੇ ਸਥਿਤ ਹੈ ਜੀ?
ਇਹ ਢਾਬਾ ਜੀਟੀ ਰੋਡ ਤੇ ਹੈ ਜੀ, ਆਹ ਮਰਵਾਹਾ ਆਟੋ ਦੇ ਕੋਲੇ ਆ ਜੀ।
और मैं चाय अनिल राय।
ਹਾਂਜੀ ਸਰ, क्या नाम है आपका? अ, ढाबा ढाबे का क्या नाम है?
अनिल राय।
किस जगह पर है ढाबा?
ਚਾਰ ਚੁੱਕੇ ਨਹਿਰ।
आग कैसे लगी, कारण क्या हुआ?
और ਚਾय ਬਣਾਉਂਦਾ ਸੀ, ਇੱਕ ਬੈਗ ਪੈਪ ਤੋਂ ਅੱਗ ਪੈ ਗਈ। वो तो भाई सामने हुआ, मैं खराब, मैं बाहर निकल गया।
ਤੇ ਢਾਬੇ ਦਾ ਕੀ ਨੁਕਸਾਨ ਕਿੰਨਾ ਕੁ ਹੋ ਗਿਆ?
ਘੱਟੋ ਘੱਟ ਪੱਚੀ ਤੀਹ ਹਜ਼ਾਰ ਹੋ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
नहीं नहीं, जाने नुकसान।
ਕੋਈ ਗ- ਗਾਹਕ ਸੀਗੇ ਮੌਜੂਦ ਢਾਬੇ ਦੇ ਵਿੱਚ?
हाँ, ਸਾਰੇ ਸੀਗੇ।
ਤੇ ਕਿਸੇ ਨੂੰ ਕੋਈ ਪਰੇਸ਼ਾ ਮਤਲਬ ਦਿੱਕ- ਸਾਰੇ ਠੀਕ ਆ?
नहीं नहीं, सबको सब बचा हुआ है।
ਮੌਕੇ ਤੇ ਫਾਇਰ ਬ੍ਰਿਗੇਡ ਆ ਗਈ ਮੌਕੇ ਤੇ?
हाँ जी, हाँ जी, आ गए मौके ਤੇ और काबू हुआ।
ਹੁਣ ਕਾਬੂ ਆ ਪੂਰਾ ਅੱਗ ਤੇ ਜੀ? ਠੀਕ ਹੈ ਜੀ, thank.
ਹਾਂਜੀ ਸਰ, ਅੱਜ ਇੱਕ ਜੀਟੀ ਰੋਡ ਤੇ ਢਾਬੇ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ ਅੱਗ ਲੱਗਣ ਦਾ?
ਕਾਰਨ ਹੀ ਇੱਥੇ ਬੰਦੇ ਦਾ ਸਾਨੂੰ ਫੋਨ ਆਇਆ ਸੀ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ, ਤੇ ਸਾਨੂੰ ਇਤਲਾਹ ਦਿੱਤੀ ਗਈ ਸੀ ਕਿ ਇੱਥੇ ਜਿਹੜਾ ਢਾਬਾ ਹੈਗਾ ਜੀਟੀ ਰੋਡ ਦੇ ਉੱਤੇ, ਇਹਦੇ ਅੱਗ ਲੱਗ ਗਈ ਸਿਲੰਡਰ ਨੂੰ। ਤੇ ਅਸੀਂ ਤੁਰੰਤ ਉੱਤੇ ਆ ਕੇ ਜਦ ਦੇਖਿਆ ਤਾਂ ਕਾਫੀ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ ਹੋਇਆ ਸੀ। ਸਿਲੰਡਰ ਨੂੰ ਪੂਰੀ ਤਰ੍ਹਾਂ ਅੱਗ ਪਈ ਹੋਈ ਸੀ ਕਾਫੀ ਜ਼ਿਆਦਾ। ਹੋਰ ਵੀ ਕਾਫੀ ਇਹਨਾਂ ਦਾ ਸਮਾਨ ਜਿਹੜਾ ਨੁਕਸਾਨ ਹੋ ਗਿਆ ਕਾਫੀ ਜ਼ਿਆਦਾ।
ਤੇ ਕਿੰਨੇ ਟਾਈਮ ਤੇ ਤੁਹਾਨੂੰ ਕਾਲ ਆਈ ਸੀ ਇਹ?
ਸਾਨੂੰ ਇਹ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਆ ਗਈ ਸੀ ਕਾਲ ਇਹਨਾਂ ਦੀ, ਤੇ ਸਾਨੂੰ ਵੱਧ ਤੋਂ ਵੱਧ ਦੋ ਤਿੰਨ ਚਾਰ ਮਿੰਟ 'ਚ ਅਸੀਂ ਇੱਥੇ ਪਹੁੰਚ ਗਏ ਸੀ ਇਹਨਾਂ ਕੋਲ।
ਤੇ ਕੋਈ ਜਾਨੀ ਨੁਕਸਾਨ ਵੀ ਹੋਇਆ ਭਾਜੀ?
ਨਹੀਂ, ਇੱਦਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਹੈਗਾ, ਬਾਕੀ ਸਭ ਬਚਾਅ ਆ ਜੀ।
ਇਹ ਢਾਬਾ ਕਿੱਥੇ ਸਥਿਤ ਹੈ ਜੀ?
ਇਹ ਢਾਬਾ ਜੀਟੀ ਰੋਡ ਤੇ ਹੈ ਜੀ, ਆਹ ਮਰਵਾਹਾ ਆਟੋ ਦੇ ਕੋਲੇ ਆ ਜੀ।
और मैं चाय अनिल राय।
हाँ जी सर, क्या नाम है आपका? अ, ढाबा ढाबे का क्या नाम है?
अनिल राय।
किस जगह पर है ढाबा?
ਚਾਰ ਚੁੱਕੇ ਨਹਿਰ।
आग कैसे लगी, कारण क्या हुआ?
और ਚਾय ਬਣਾਉਂਦਾ ਸੀ, ਇੱਕ ਬੈਗ ਪੈਪ ਤੋਂ ਅੱਗ ਪੈ ਗਈ। वो तो भाई सामने हुआ, मैं खराब, मैं बाहर निकल गया।
ਤੇ ਢਾਬੇ ਦਾ ਕੀ ਨੁਕਸਾਨ ਕਿੰਨਾ ਕੁ ਹੋ ਗਿਆ?
ਘੱਟੋ ਘੱਟ ਪੱਚੀ ਤੀਹ ਹਜ਼ਾਰ ਹੋ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
नहीं नहीं, जाने नुकसान।
ਕੋਈ ਗ- ਗਾਹਕ ਸੀਗੇ ਮੌਜੂਦ ਢਾਬੇ ਦੇ ਵਿੱਚ?
हाँ, ਸਾਰੇ ਸੀਗੇ।
ਤੇ ਕਿਸੇ ਨੂੰ ਕੋਈ ਪਰੇਸ਼ਾ ਮਤਲਬ ਦਿੱਕ- ਸਾਰੇ ਠੀਕ ਆ?
नहीं नहीं, सबको सब बचा हुआ है।
ਮੌਕੇ ਤੇ ਫਾਇਰ ਬ੍ਰਿਗੇਡ ਆ ਗਈ ਮੌਕੇ ਤੇ?
हाँ जी, हाँ जी, आ गए मौके ਤੇ और काबू हुआ।
ਹੁਣ ਕਾਬੂ ਆ ਪੂਰਾ ਅੱਗ ਤੇ ਜੀ? ਠੀਕ ਹੈ ਜੀ, thank.
ਹਾਂਜੀ ਸਰ, ਅੱਜ ਇੱਕ ਜੀਟੀ ਰੋਡ ਤੇ ਢਾਬੇ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ ਅੱਗ ਲੱਗਣ ਦਾ?
ਕਾਰਨ ਹੀ ਇੱਥੇ ਬੰਦੇ ਦਾ ਸਾਨੂੰ ਫੋਨ ਆਇਆ ਸੀ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ, ਤੇ ਸਾਨੂੰ ਇਤਲਾਹ ਦਿੱਤੀ ਗਈ ਸੀ ਕਿ ਇੱਥੇ ਜਿਹੜਾ ਢਾਬਾ ਹੈਗਾ ਜੀਟੀ ਰੋਡ ਦੇ ਉੱਤੇ, ਇਹਦੇ ਅੱਗ ਲੱਗ ਗਈ ਸਿਲੰਡਰ ਨੂੰ। ਤੇ ਅਸੀਂ ਤੁਰੰਤ ਉੱਤੇ ਆ ਕੇ ਜਦ ਦੇਖਿਆ ਤਾਂ ਕਾਫੀ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ ਹੋਇਆ ਸੀ। ਸਿਲੰਡਰ ਨੂੰ ਪੂਰੀ ਤਰ੍ਹਾਂ ਅੱਗ ਪਈ ਹੋਈ ਸੀ ਕਾਫੀ ਜ਼ਿਆਦਾ। ਹੋਰ ਵੀ ਕਾਫੀ ਇਹਨਾਂ ਦਾ ਸਮਾਨ ਜਿਹੜਾ ਨੁਕਸਾਨ ਹੋ ਗਿਆ ਕਾਫੀ ਦਾ।
ਕਿੰਨੇ ਟਾਈਮ ਤੇ ਤੁਹਾਨੂੰ ਕਾਲ ਆਈ ਸੀ ਇਹ?
ਸਾਨੂੰ ਇਹ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਆ ਗਈ ਸੀ ਕਾਲ ਇਹਨਾਂ ਦੀ ਤੇ ਸਾਨੂੰ ਵੱਧ ਤੋਂ ਵੱਧ ਦੋ ਤਿੰਨ ਚਾਰ ਮਿੰਟ 'ਚ ਅਸੀਂ ਇੱਥੇ ਪਹੁੰਚ ਗਏ ਸੀ ਕੋਲ।
ਤੇ ਕੋਈ ਜਾਨੀ ਨੁਕਸਾਨ ਵੀ ਹੋਇਆ ਭਾਜੀ?
ਨਹੀਂ, ਇੱਦਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਹੈਗਾ, ਬਾਕੀ ਸਭ ਬਚਾਅ ਆ ਜੀ।
ਇਹ ਢਾਬਾ ਕਿੱਥੇ ਸਥਿਤ ਹੈ ਜੀ?
ਇਹ ਢਾਬਾ ਜੀਟੀ ਰੋਡ ਤੇ ਹੈ ਜੀ, ਆਹ ਮਰਵਾਹਾ ਆਟੋ ਦੇ ਕੋਲੇ ਆ ਜੀ।